ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਤੇ ਲਓ ਜੀ, ਸੂਟ ਨੰਬਰ ਜਿਹੜਾ ਆਪਣਾ ਸਤਾਰਾਂ ਫਰੇਮ ਤੇ ਲੱਗ ਚੁੱਕਿਆ ਤੇ ਵਰਕ ਵੀ ਹੋ ਚੁੱਕਿਆ। ਦੇਖੋ, ਥੋੜਾ ਜਿਹਾ ਵਰਕ ਰਹਿ ਗਿਆ। ਇਸ ਸੂਟ ਤੋਂ ਮਗਰ ਜਿਹੜਾ ਆਪਣਾ ਇੰਗਲੈਂਡ ਵਾਲੇ ਆਪਣੇ ਜਿਹੜੇ ਬਹੁਤ ਹੀ ਪਿਆਰੇ ਕਸਟਮਰ ਸੀ, ਆਪਣੇ ਨਾਲ ਪਹਿਲੀ ਵਾਰ ਡੀਲ ਕਰ ਰਹੇ ਨੇ, ਉਹਨਾਂ ਦਾ ਸੂਟ ਆ ਜਿਹੜਾ ਹੁਣ ਬਸ ਫਰੇਮ ਤੇ ਲੱਗਣ ਜਾ ਰਿਹਾ। ਤੇ ਲਓ ਜੀ, ਰੋਜ਼-ਰੋਜ਼ ਆਪਾਂ ਜਿਹੜੇ ਇਹੀ ਬੁਟੀਕ ਵਰਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਰ ਤੁਸੀਂ ਪਸੰਦ ਕਰ ਰਹੇ ਹੋ। ਚਲੋ ਆਪਣੀ ਕਰਨਾ ਵੀ, ਜਦੋਂ ਤੁਹਾਡੇ ਆਰਡਰ ਹੀ ਇਸ ਸੂਟਾਂ ਦੇ ਆ ਰਹੇ ਆ ਤੇ ਫਿਰ ਆਪਾਂ ਵਰਕ ਵੀ ਇਹੀ ਕਰਨੇ, ਕਿਉਂਕਿ ਡਿਜ਼ਾਈਨ ਤਾਂ ਹੋਰ ਬਹੁਤ ਨੇ, ਪਰ ਹਰ ਇੱਕ ਦੀ ਮੰਗ ਆ ਜਿਹੜੀ ਜਦੋਂ ਆਪਾਂ ਨੂੰ ਆਰਡਰ ਆਉਂਦੇ ਆ, ਇਸੇ ਵਰਕ ਦੀ ਆਰਡਰ ਆਪਾਂ ਨੂੰ ਤੁਸੀਂ ਦੇ ਰਹੇ ਹੋ, ਤੇ ਚਲੋ ਆਪਾਂ ਫਿਰ ਉਹੀ ਕੰਮ ਕਰਨਾ ਜਿਹੜਾ ਤੁਹਾਨੂੰ ਪਸੰਦ ਆ, ਹਨਾ। ਚਲੋ ਜੀ, ਇਹ ਸੂਟ ਵੀ ਆਪਣਾ ਭੈਣ ਨੂੰ ਥੋੜੀ ਜਿਹੀ ਕਾਹਲ ਸੀ, ਕਿਉਂਕਿ ਇਹ ਤੋਂ ਪਹਿਲਾਂ ਬਹੁਤ ਜ਼ਿਆਦਾ ਆਰਡਰ ਸੀ ਵੀ ਆਪਾਂ ਜਿਹੜਾ ਵਿੱਚ ਕੰਪਲੀਟ ਕਰਕੇ ਦੇ ਰਹੇ ਹਾਂ ਸਾਰੇ ਛੱਡ ਕੇ ਸੂਟ, ਕਿਉਂਕਿ ਉਹਨਾਂ ਦੇ ਕੋਈ ਫੰਕਸ਼ਨ ਸੀ ਤੇ ਉਹਨਾਂ ਨੇ ਜਦੋਂ ਆਪਣੀ ਵੀਡੀਓ ਦੇਖੀ ਤੇ ਚਲੋ ਕਹਿੰਦੇ ਸਾਨੂੰ ਇੱਕ ਸੂਟ ਰੈਡੀ ਕਰਕੇ ਦਿਓ। ਚਲੋ ਜੀ, ਸਾਰੇ ਸੂਟਾਂ ਦੇ ਵਿੱਚ ਦੀ ਕੱਢ ਕੇ ਉਹਨਾਂ ਦਾ ਸੂਟ ਆਪਾਂ ਜਿਹੜਾ ਅੱਜ ਕੰਪਲੀਟ ਕਰਤਾ, ਸਵੇਰੇ ਇਹਨੂੰ ਆਪਾਂ ਡਿਲੀਵਰ ਕਰ ਦਾਂਗੇ। ਤੇ ਲਓ ਜੀ, ਹੁਣ ਆਪਣੀ ਇਹ ਆਏਗਾ ਇੰਗਲੈਂਡ ਵਾਲੀ ਭੈਣ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਖਾਦੀ ਸਿਲਕ ਤੇ। ਤੇ ਹੁਣ ਬਸ ਆਪਾਂ ਇਹਨੂੰ ਲੱਗੇ ਆ ਨਿਸ਼ਾਨ ਲਗਾਉਣੇ ਤੇ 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 ਇਹਦੇ ਪਤਾ ਕੀ ਕਰਨਾ, ਕਿਉਂਕਿ ਦੂਜੇ ਕਸਟਮਰ ਨੂੰ ਜਿਵੇਂ ਆਪਾਂ ਕਿਸੇ ਨੂੰ ਘੇਰਾ, ਕਿਸੇ ਨੂੰ ਬਾਜੂ ਵਰਕ ਕਿਵੇਂ ਕਰਕੇ ਦਿੱਤਾ ਹਨਾ, ਕਿਸੇ ਨੂੰ ਆਪਾਂ ਪੌਂਚਾ ਵਰਕ ਬਣਾ ਕੇ ਦਿੱਤਾ, ਇਹ ਤੇ ਆਪਾਂ ਪੌਂਚਾ ਵਰਕ ਨਹੀਂ ਬਣਾਉਣਾ। ਉਹਨਾਂ ਦੀ ਡਿਮਾਂਡ ਹੈ ਵੀ ਇਹ ਤੇ ਤੁਸੀਂ ਫਰੰਟ ਤੇ ਜਿਹੜੀ ਆਪਾਂ ਪੌਂਚੇ ਵਰਕ ਤੇ ਬੂਟੀ ਪਾਈ ਆ, ਉਹ ਛੋਟੀ ਥੋੜੀ ਜਿਹੀ ਛੋਟੀ ਬੂਟੀ ਕਰਕੇ ਸਾਰੀ ਫਰੰਟ ਦੇ ਉੱਪਰ ਪਾਈ ਜਾਵੇ। ਤੇ ਲਓ ਜੀ, ਇਹ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ, ਇਸ ਤਰ੍ਹਾਂ ਹੀ ਘੇਰਾ ਬਣਾ ਕੇ, ਬਾਜੂ ਬਣਾ ਕੇ ਤੇ ਉੱਪਰ ਫਰੰਟ ਤੇ ਬੂਟੀ ਪਾ ਕੇ। ਵੀਡੀਓ ਨੂੰ ਜ਼ਰੂਰ ਦੇਖਣਾ ਤੇ ਤੁਸੀਂ, ਕਿਉਂਕਿ ਨਵੀਂ ਜਿਹੀ ਚੀਜ਼ ਵੇਖਣ ਨੂੰ ਕੁਝ ਬਣੂਗਾ। ਸਾਰੇ ਸੂਟ ਇਸ ਤਰ੍ਹਾਂ ਦੇ ਬਣਾ ਬਣਾ ਕੇ ਤੁਸੀਂ ਦੇਖ ਚੁੱਕੇ ਹੋ, ਤੇ ਹੁਣ ਇਸੇ ਡਿਜ਼ਾਈਨ ਨੂੰ ਆਪਾਂ ਨਿਊ ਜਿਹਾ ਬਣਾ ਕੇ ਕਿਸ ਤਰ੍ਹਾਂ ਸੂਟ ਰੈਡੀ ਕਰਦੇ ਹਾਂ, ਜ਼ਰੂਰ ਦੇਖਿਓ। ਚਲੋ ਜੀ, ਫਿਰ ਸਭ ਤੋਂ ਪਹਿਲਾਂ ਸੂਟ ਤੇ ਨਿਸ਼ਾਨੀਆਂ ਲਗਾ ਲਈਏ ਤੇ ਫਿਰ ਆ ਜਿਹੜਾ ਇਹਨੂੰ ਵਰਕ ਕਰਨਾ ਕਰਾਂਗੇ ਸ਼ੁਰੂ, ਤੇ ਪੂਰੇ ਸੂਟ ਦੀ ਵੀਡੀਓ ਇਸੇ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਇਹ ਸੂਟ ਆ ਜਿਹੜਾ ਆਪਣਾ ਤਕਰੀਬਨ ਕੰਪਲੀਟ ਹੋ ਚੁੱਕਿਆ ਤੇ ਇਹਦਾ ਵੀ ਬਹੁਤ ਸੋਹਣਾ ਕਲਰ ਸੀ ਦੇਖੋ ਸੂਟ ਦਾ, ਤੇ ਬਾਕੀ ਜਿਹੜੇ ਇਹਦੇ ਤੇ ਆਪਾਂ ਥ੍ਰੈਡ ਪਾਏ ਨੇ ਬਹੁਤ ਜ਼ਿਆਦਾ ਸੋਹਣੇ ਉੱਠ ਕੇ ਆਏ ਨੇ। ਭੈਣ ਦੀ ਡਿਮਾਂਡ ਸੀ ਵੀ ਇਹ ਕਲਰ ਜ਼ਰੂਰ ਪਾਇਆ ਜਾਵੇ, ਉਹਨਾਂ ਕੋਲੇ ਕੋਈ ਦੁਪੱਟਾ ਹੋਣਾ। ਤੇ ਚਲੋ ਜੀ, ਫਿਰ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਇੱਥੋਂ ਹੀ। ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਸੂਟ ਨੰਬਰ ਅਠਾਰਾਂ ਉਹ ਵੀ ਜਿਹੜਾ ਰੈਡੀ ਹੋ ਚੁੱਕਿਆ। ਤੇ ਲਓ ਜੀ, ਸੂਟ ਦੀ ਕੰਪਲੀਟ ਲੁੱਕ ਤੁਸੀਂ ਦੇਖ ਲਓ। ਇਹ ਸੂਟ ਆਪਣਾ ਜਾਊਗਾ ਫਰੀਦਕੋਟ। ਲਓ ਜੀ, ਬਹੁਤ ਹੀ ਸੋਹਣਾ ਕਲਰ ਸੀ ਸੂਟ ਦਾ ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੇ ਲਓ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਸੂਟ ਬਣਿਆ। ਜਿੰਨੇ ਵੀ ਤਕਰੀਬਨ ਸੂਟ ਆਪਾਂ ਹੁਣ ਤੱਕ ਬਣਾਤੇ ਨੇ, ਸਾਰੇ ਮਤਲਬ ਇੱਕ ਤੋਂ ਇੱਕ ਸੋਹਣਾ ਸੂਟ ਬਣ ਕੇ ਦੇਖੋ ਤਿਆਰ ਹੋਇਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਤੇ ਲਓ ਜੀ, ਇਹ ਸੂਟ ਦੀ ਬਣ ਕੇ ਹਟੀ ਹੈ ਵੀਡੀਓ, ਕਿਉਂਕਿ ਨਾਲ ਦੀ ਨਾਲ ਆਪਣੀ ਆਈਡੀ ਹੈ ਇੰਸਟਾਗ੍ਰਾਮ Harman boutique ਇੱਕ ਸੌ ਅਠਾਸੀ, ਉੱਥੇ ਆਪਾਂ ਜਿਹੜੀ ਸ਼ਾਰਟ ਵੀਡੀਓ ਨਾਲ ਦੀ ਨਾਲ ਹਰ ਇੱਕ ਸੂਟ ਦੀ ਪਾਉਂਦੇ ਹਾਂ। ਤੇ ਲਓ ਜੀ, ਜਿਹੜਾ ਸੂਟ ਨੰਬਰ ਉੱਨੀ, ਅਠਾਰਾਂ ਕਿ ਉੱਨੀ ਹੈ, ਆਪਾਂ ਨੂੰ ਹੁਣ ਤਾਂ ਇਹ ਵੀ ਭੁੱਲ ਗਏ। ਤੇ ਲਓ ਜੀ, ਇਹ ਸੂਟ ਵੀ ਜਿਹੜਾ ਆਪਣਾ ਬਣਨਾ ਸ਼ੁਰੂ ਹੋ ਗਿਆ। ਤੇ ਦੇਖੋ, ਆਪਣਾ ਹਾਫ ਜਿਹਾ ਇਸ ਤਰ੍ਹਾਂ ਆਪਾਂ ਪਾ ਚੁੱਕੇ ਹਾਂ। ਤੇ ਲਓ ਜੀ, ਫਰੇਮ ਪੱਟ ਕੇ ਹੁਣ ਲਗਾਵਾਂਗੇ ਅੱਗੇ। ਤੇ ਇਹ ਸੂਟ ਦੀ ਫਰੰਟ ਹੈ ਜਿਹੜੀ ਸਾਰੀ ਆਪਾਂ ਇਸ ਤਰ੍ਹਾਂ ਛੋਟੀ ਛੋਟੀ ਬੂਟੀ ਨਾਲ ਤਿਆਰ ਕਰਾਂਗੇ। ਚਲੋ ਜੀ, ਸਾਰੀ ਵੀਡੀਓ ਨੂੰ ਜ਼ਰੂਰ ਦੇਖਣਾ, ਬਹੁਤ ਪਿਆਰਾ ਜਿਹਾ ਸੂਟ ਬਣ ਕੇ ਇੱਕ ਆਪਾਂ ਰੈਡੀ ਕਰਾਂਗੇ। ਇਹ ਡਿਫਰੈਂਟ ਜਿਹੀ ਲੁੱਕ ਦੇਵਾਂਗੇ ਸੂਟ ਨੂੰ ਇਹਨਾਂ ਸੂਟਾਂ ਤੋਂ ਹਟ ਕੇ। ਤੇ ਚਲੋ ਜੀ, ਡਿਜ਼ਾਈਨ ਉਹੀ ਹੈ ਤੇ ਕਿਸ ਤਰ੍ਹਾਂ ਆਪਾਂ ਨੂੰ ਬੂਟੀ ਨਾਲ ਇਹ ਕਿੱਡਾ ਕੁ ਪਿਆਰਾ ਲੱਗਦਾ, ਜ਼ਰੂਰ ਦੇਖਣਾ। ਤੇ ਬਾਕੀ ਸੂਟ ਹੈ ਜਿਹੜਾ ਆਪਣਾ, ਦੇਖੋ ਬੂਟੀ ਹੈ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਹਾਂ ਅੱਜ। ਇਹਦੇ ਆਪਾਂ ਸਾਰੇ ਦੇ ਫਰੰਟ ਤੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਅੱਜ ਆਪਾਂ ਇਹਨੂੰ ਬੂਟੀ ਨਾਲ ਤਿਆਰ ਕਰਾਂਗੇ ਇਸ ਤਰ੍ਹਾਂ ਦੇ ਨਾਲ। ਤੇ ਲਓ ਜੀ, ਇਹ ਆਪਣੀ ਇੰਗਲੈਂਡ ਵਾਲੀ ਭੈਣ ਦਾ ਸੂਟ ਹੈ। ਤੇ ਬਾਕੀ ਸੂਟ ਆ ਜਿਹੜਾ ਪੂਰਾ ਰੈਡੀ ਕਰਕੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਅੱਜ ਵਾਲੀ ਵੀਡੀਓ ਬਹੁਤ ਇੰਟਰਸਟਿੰਗ ਹੈ, ਸਾਰੀ ਵੀਡੀਓ ਜ਼ਰੂਰ ਦੇਖ ਲਿਓ। ਤੇ ਫੁੱਲ ਬੂਟੀ ਵਾਲਾ ਸੂਟ ਆ ਜਿਹੜਾ ਆਪਾਂ ਅੱਜ ਕਰਾਂਗੇ ਕੰਪਲੀਟ। ਤੇ ਹਾਂਜੀ, ਅੱਜ ਜਿਹੜਾ ਆਪਣਾ ਫਸਟ ਸੂਟ ਆ ਜਿਹੜਾ ਆਪਾਂ ਫਰੰਟ ਤੇ ਸਾਰੀ ਤੇ ਇਸ ਤਰ੍ਹਾਂ ਬੂਟੀ ਪਾ ਕੇ ਰੈਡੀ ਕੀਤਾ, ਕਿਉਂਕਿ ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਵੀ ਆਪਾਂ ਸੂਟ ਆ ਜਿਹੜਾ ਇੰਗਲੈਂਡ ਵਾਲੀ ਭੈਣ ਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਵੀ ਸਾਡੇ ਸਾਰੇ ਸੂਟ ਦੇ ਉੱਪਰ ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਪਾ ਕੇ ਇਹਨੂੰ ਰੈਡੀ ਕਰੋ, ਕਿਉਂਕਿ ਉਹਨਾਂ ਨੇ ਪੌਂਚਾ ਵਰਕ ਨਹੀਂ ਕਰਵਾਇਆ। ਦੇਖੋ, ਇਸ ਤਰ੍ਹਾਂ ਦਾ ਬਾਜੂ ਵਰਕ ਤਾਂ ਉਸੇ ਤਰ੍ਹਾਂ ਕੀਤਾ ਸੀ, ਨੀਚੇ ਘੇਰਾ ਵਰਕ ਵੀ ਜਿਹੜਾ ਉਸੇ ਤਰ੍ਹਾਂ ਦਾ ਸੀ। ਤੇ ਲਓ ਜੀ, ਜਿਹੜੀ ਵਿੱਚ ਇਹਦੇ ਆਪਾਂ ਇਸ ਤਰ੍ਹਾਂ ਦੀ ਉਹੀ ਪੌਂਚੇ ਵਰਕ ਵਾਲੀ ਬੂਟੀ ਪਾ ਕੇ ਇਹਨੂੰ ਆਪਾਂ ਰੈਡੀ ਕੀਤਾ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜਿਹੀ ਸੂਟ ਦੀ ਲੁੱਕ ਆਈ ਹੈ। ਤੇ ਲਓ ਜੀ, ਖਾਦੀ ਦੇ ਉੱਪਰ ਇਹ ਆਪਾਂ ਰੈਡੀ ਕੀਤਾ ਤੇ ਬਹੁਤ ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਤੇ ਲਓ ਜੀ, ਸੂਟ ਆ ਜਿਹੜਾ ਆਪਣਾ ਬਣ ਕੇ ਕੰਪਲੀਟ ਹੈ। ਪੂਰੀ ਫਰੰਟ ਤੇ ਆਪਾਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਆਪਣੇ ਜਿਹੜੇ ਕਸਟਮਰ ਨੇ ਉਹਨਾਂ ਦੀ ਡਿਮਾਂਡ ਸੀ ਵੀ ਪੂਰੀ ਫਰੰਟ ਹੈ ਜਿਹੜੀ ਇਸ ਤਰ੍ਹਾਂ ਵਰਕ ਕੀਤੀ ਜਾਵੇ। ਤੇ ਲਓ ਜੀ, ਸੂਟ ਆ ਜਿਹੜਾ ਕੰਪਲੀਟ ਹੋ ਚੁੱਕਿਆ ਤੇ ਬਾਕੀ ਸਾਰੀ ਫਿਨਿਸ਼ਿੰਗ ਆ ਉਹ ਵੀ ਆਪਾਂ ਦੇ ਚੁੱਕੇ ਆ। ਤੇ ਲਓ ਜੀ, ਪੂਰੀ ਲੁੱਕ ਤੁਹਾਨੂੰ ਸੂਟ ਦੀ ਆਪਾਂ ਦਿਖਾ ਦਿੰਨੇ ਆ ਵੀ ਜਿਹੜੀ ਪਹਿਲਾਂ ਜਿਵੇਂ ਆਪਾਂ ਪੌਂਚੇ ਵਰਕ ਦੇ ਸੂਟ ਰੈਡੀ ਕੀਤੇ, ਘੇਰਾ ਬਾਜੂ ਦੇ ਰੈਡੀ ਕੀਤੇ। ਤੇ ਲਓ ਜੀ, ਪਹਿਲਾ ਸੂਟ ਆ ਜੋ ਇਸ ਤਰ੍ਹਾਂ ਆਪਾਂ ਫਰੰਟ ਦਾ ਰੈਡੀ ਕੀਤਾ। ਤੇ ਇਹ ਭੈਣ ਆਪਣੀ ਇੰਗਲੈਂਡ ਤੋਂ ਬਹੁਤ ਹੀ ਪਿਆਰੇ ਜਿਹੇ ਕਸਟਮਰ, ਪਹਿਲੀ ਵਾਰ ਆਪਣੇ ਨਾਲ ਉਹਨਾਂ ਨੇ ਡੀਲ ਕੀਤੀ ਹੈ। ਤੇ ਉਹਨਾਂ ਦਾ ਸੂਟ ਜਿਵੇਂ ਆਪਾਂ ਨੂੰ ਉਹਨਾਂ ਨੇ ਕਿਹਾ, ਜਿੱਦਾਂ ਦਾ ਉਹਨਾਂ ਨੂੰ ਪਸੰਦ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਪੌਂਚਾ ਪਸੰਦ ਘੱਟ ਹੈ ਥੋੜ੍ਹਾ ਜਿਹਾ, ਤੇ ਇਸ ਲਈ ਸਾਡੀ ਜਿਹੜੀ ਕਮੀਜ਼ ਦੀ ਹੈ ਪੂਰੀ ਫਰੰਟ ਇਸ ਤਰ੍ਹਾਂ ਬੂਟੀ ਨਾਲ ਰੈਡੀ ਕੀਤੀ ਜਾਵੇ। ਤੇ ਸੂਟ ਆ ਜਿਹੜਾ ਲੋੜ ਹੱਦ ਤੋਂ ਜ਼ਿਆਦਾ ਹੀ ਸੋਹਣਾ ਬਣ ਕੇ ਤਿਆਰ ਹੋਇਆ। ਬਾਕੀ ਸੂਟ ਦੀ ਤੁਸੀਂ ਖੁਦ ਦੇਖ ਸਕਦੇ ਹੋ, ਲੁੱਕ ਬਹੁਤ ਪਿਆਰੀ ਉੱਠ ਕੇ ਆਈ ਹੈ। ਤੇ ਬਾਕੀ ਕਲਰ ਆਪਾਂ ਜਿਵੇਂ ਹੀ ਵੇਖੋ ਚੂਜ਼ ਕਰਕੇ ਪਾਉਂਦੇ ਹਾਂ, ਕਲਰ ਜਿਹੜੇ ਸਾਰੇ ਬਹੁਤ ਜ਼ਿਆਦਾ ਪਿਆਰੇ ਉੱਠ ਕੇ ਆਉਂਦੇ ਨੇ। ਬਾਕੀ ਸੂਟ ਆ ਜਿਹੜਾ ਆਪਾਂ ਉਹੀ ਇਹ ਖਾਦੀ ਸਿਲਕ ਉੱਪਰ ਰੈਡੀ ਕੀਤਾ। ਤੇ ਬਾਕੀ ਤੁਹਾਨੂੰ ਆਪਣਾ ਇਹ ਸੂਟ ਕਿਸ ਤਰ੍ਹਾਂ ਦਾ ਲੱਗਿਆ, ਆਪਣੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਆਪਣੇ ਪਿਆਰੇ ਪਿਆਰੇ ਸੂਟ ਆ ਤੁਸੀਂ ਕਿਸੇ ਵੀ ਤਰ੍ਹਾਂ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਜਿੱਦਾਂ ਦੀ ਤੁਹਾਡੀ ਡਿਮਾਂਡ ਹੁੰਦੀ ਆ, ਆਪਾਂ ਉਸ ਤਰ੍ਹਾਂ ਤੁਹਾਡੇ ਸੂਟ ਆ ਜਿਹੜੇ ਤਿਆਰ ਕਰਕੇ ਭੇਜਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਲਓ ਜੀ, ਇਸ ਵਰਕ ਨੂੰ ਆਪਣੇ ਨੂੰ ਬਹੁਤ ਜ਼ਿਆਦਾ ਭੈਣ ਭਾਈ ਨੇ ਪਸੰਦ ਕੀਤਾ। ਤੇ ਲਓ ਜੀ, ਜਿੱਥੇ ਆਪਣੇ ਇੱਥੇ ਨੇੜੇ ਨੇੜੇ ਦੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਆਪਾਂ ਸੂਟ ਇਹ ਆਰਡਰ ਕਰਕੇ ਭੇਜੇ, ਉਸ ਤਰ੍ਹਾਂ ਆਪਾਂ ਨੂੰ ਬਾਹਰਲੀ ਕੰਟਰੀ ਚੋਂ ਵੀ ਬਹੁਤ ਜ਼ਿਆਦਾ ਇਹਨਾਂ ਦੇ ਦੇਖੋ ਮੈਸੇਜ ਆਏ ਤੇ ਬਹੁਤ ਸਾਰੇ ਸੂਟ ਆ ਜਿਹੜੇ ਆਪਾਂ ਬੁਕਿੰਗ ਵੀ ਆਪਣੇ ਕੋਲੇ ਪਈ ਹੈ। ਤੇ ਲਓ ਜੀ, ਇਸ ਡਿਜ਼ਾਈਨ ਨੂੰ ਬੇਹੱਦ ਜਿਹੜਾ ਪਿਆਰ ਮਿਲਿਆ ਸਾਰਿਆਂ ਵੱਲੋਂ। ਤੇ ਲਓ ਜੀ, ਇਹ ਸੀ ਆਪਣਾ ਅੱਜ ਫਰੰਟ ਤੇ ਰੈਡੀ ਹੋਇਆ ਫਸਟ ਸੂਟ। ਤੇ ਪੂਰੀ ਵੀਡੀਓ ਐਂਡ ਤੱਕ ਤੁਹਾਨੂੰ ਕਿਹਾ ਸੀ ਜ਼ਰੂਰ ਦਿਖਾਵਾਂਗੇ ਜਿਵੇਂ ਹੀ ਆਪਣਾ ਸੂਟ ਇਹ ਰੈਡੀ ਹੋਊਗਾ। ਤੇ ਚਲੋ ਜੀ, ਇਹੀ ਆਪਾਂ ਤੁਹਾਨੂੰ ਸੂਟ ਕੰਪਲੀਟ ਲੁੱਕ ਦਿਖਾਉਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਖਤਮ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ। ਤੇ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਪਿਆਰਾ ਜਿਹਾ ਕਮੈਂਟ ਛੱਡ ਕੇ ਆਪਾਂ ਨੂੰ ਜ਼ਰੂਰ ਦੱਸਣਾ ਵੀ ਆਪਣਾ ਇਹ ਸੂਟ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ।